ਗਲੋਬਲ ਸਟਾਰ ਬਣ ਚੁੱਕੇ Diljit Dosanjh ਹੈ ਜਿਹੜੇ ਹੁਣ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋ ਚੁੱਕੇ ਨੇ ਤੇ ਭਾਰਤ ਵਿੱਚ Show ਨਾ ਕਰਨ ਦਾ ਬਿਆਨ ਹੈ ਦਲਜੀਤ ਦਾ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਿਹਾ ਸੀ। ਸੋ ਇਸ ਬਿਆਨ ਦੇ ਉੱਤੇ ਹੈ ਜਿਹੜਾ ਹੁਣ Diljit Dosanjh ਨੇ ਸਪਸ਼ਟੀਕਰਨ ਦਿੱਤਾ ਹੈ। ਭਾਰਤ ਵਿੱਚ Show ਨਾ ਕਰਨ ਵਾਲੇ ਬਿਆਨ ਤੇ Diljit Dosanjh ਨੇ ਆਖਿਆ ਹੈ ਕਿ ਸਿਰਫ ਚੰਡੀਗੜ੍ਹ ਦੇ ਵਿੱਚ ਜਗ੍ਹਾ ਦੀ ਪ੍ਰੋਬਲਮ ਸੀ, ਸੋ ਜਦੋਂ ਤੱਕ ਸਹੀ ਜਗ੍ਹਾ ਨਹੀਂ ਮਿਲ ਜਾਂਦੀ ਉਦੋਂ ਤੱਕ ਚੰਡੀਗੜ੍ਹ ਦੇ ਵਿੱਚ ਮੈਂ ਆਪਣਾ ਅਗਲਾ Show ਨਹੀਂ ਕਰਾਂਗਾ। ਜੀ ਹਾਂ, ਉਹਨਾਂ ਦੇ ਵੱਲੋਂ ਇਹ ਬਿਆਨ ਹੈ ਕੀਤਾ ਗਿਆ ਕਿ ਉਹ ਚੰਡੀਗੜ੍ਹ ਵਿੱਚ ਹੀ ਅਗਲਾ Show ਉਦੋਂ ਤੱਕ ਨਹੀਂ ਕਰਨਗੇ ਜਦੋਂ ਤੱਕ ਕਿ ਉੱਥੇ ਜਗ੍ਹਾ ਦੀ ਪ੍ਰੋਬਲਮ ਹੈ ਜਿਹੜੀ ਸੋਲਵ ਨਹੀਂ ਹੋ ਜਾਂਦੀ, ਕਿਉਂਕਿ ਆਪਣੇ ਟੂਰ ਦੌਰਾਨ ਹੈ ਜਦੋਂ ਉਹਨਾਂ ਦਾ ਕਨਸਰਟ ਸੀ ਚੰਡੀਗੜ੍ਹ ਦੇ ਵਿੱਚ, ਉਹਨਾਂ ਨੂੰ ਕਾਫੀ ਜ਼ਿਆਦਾ ਕਨਸਰਟ ਨੂੰ ਲੈ ਕੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਸੀ। ਉਹਨਾਂ ਕਿਹਾ ਇਸ ਕਰਕੇ ਇਹ ਜਿਹੜਾ ਇਹ ਬਿਆਨ ਦਿੱਤਾ ਗਿਆ ਸੀ। ਸੋ ਭਾਰਤ ਵਿੱਚ Show ਨਾ ਕਰਨ ਵਾਲਾ ਬਿਆਨ ਹੈ ਜਿਹੜਾ ਉਹਨਾਂ ਦਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਬਣਿਆ ਹੋਇਆ ਸੀ। ਕਈ ਕਿਆਸ ਲਗਾ ਰਹੇ ਸਨ ਲੋਕ ਕਿ Diljit Dosanjh ਵੱਲੋਂ ਕਿ ਇਹ ਐਲਾਨ ਕੀਤਾ ਗਿਆ ਕਿ India ਦੇ ਵਿੱਚ Show ਨਹੀਂ ਕਰਨਗੇ, ਪਰ ਉਹਨਾਂ ਨੇ ਕਿਹਾ, ਉਹਨਾਂ ਨੇ ਚੰਡੀਗੜ੍ਹ ਦੀ ਗੱਲ ਆਖੀ ਸੀ ਕਿ ਜਦੋਂ ਤੱਕ ਚੰਡੀਗੜ੍ਹ ਦੇ ਵਿੱਚ ਹੈ ਜਿਹੜਾ ਸਹੀ ਜਗ੍ਹਾ ਨਹੀਂ ਮਿਲਦੀ ਜਿੱਥੇ ਲੋਕ ਉਹਨਾਂ ਨੂੰ ਚਾਰੋਂ ਪਾਸਿਓਂ ਦੇਖ ਸਕਣ, ਉਦੋਂ ਤੱਕ ਉਹ ਆਪਣਾ ਅਗਲਾ Show ਚੰਡੀਗੜ੍ਹ ਦੇ ਵਿੱਚ ਨਹੀਂ ਕਰਨਗੇ। Bureau report, Ludhiana live.